ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਦੋਸਤੋ, ਇੰਸਟਾਗ੍ਰਾਮ ਤੇ ਇੱਕ ਵੀਡੀਓ ਬਹੁਤ ਜ਼ਿਆਦਾ ਟ੍ਰੈਂਡ ਕਰ ਰਹੀ ਹੈ, ਜੋ ਕਿ ਪਾਕਿਸਤਾਨ ਦੇ Faisal Jutt Hanj ਦੀ ਵੀਡੀਓ ਹੈ। ਦੋਸਤੋ, ਵਾਇਰਲ ਵੀਡੀਓ 'ਚ ਫੈਜ਼ਲ ਜੱਟ ਇੱਕੋ ਗੱਲ ਕਹਿੰਦਾ ਸੁਣਾਈ ਦੇ ਰਿਹਾ ਹੈ ਕਿ ਜੇ ਭੱਜ ਗਿਆ ਜੱਟ ਨਾ ਕਿਹੋ। ਦੋਸਤੋ, Faisal Jutt Hanj ਅਤੇ ਉਸਦੇ ਭਤੀਜੇ ਨੇ ਪਾਕਿਸਤਾਨੀ ਪੁਲਿਸ ਦਾ 17 ਘੰਟੇ ਡਟ ਕੇ ਮੁਕਾਬਲਾ ਕੀਤਾ ਤੇ ਪਾਕਿਸਤਾਨੀ ਪੁਲਿਸ ਨੂੰ Faisal Jutt Hanj ਲਈ ਹੈਲੀਕਾਪਟਰ ਮੰਗਵਾਉਣ ਤੱਕ ਦੀ ਨੌਬਤ ਆ ਗਈ। ਦੋਸਤੋ, ਹੁਣ ਗੱਲ ਕਰਦੇ ਹਾਂ ਕਿ ਇਹ ਮਸਲਾ ਕੀ ਸੀ। ਦੋਸਤੋ, Faisal Jutt Hanj Pakistan ਦੇ ਗੁਜਰਾਤ ਵਿੱਚ ਸਥਿਤ ਹੰਝ ਪਿੰਡ ਦਾ ਰਹਿਣ ਵਾਲਾ ਸੀ। ਦੋਸਤੋ, Faisal Jutt Hanj ਕੁਝ ਸਾਲ ਪਹਿਲਾਂ ਯੂਨਾਨ ਜਾ ਕੇ ਮਨੁੱਖੀ ਦੇਹ ਵਪਾਰ ਦਾ ਧੰਦਾ ਕਰਦਾ ਸੀ। ਉੱਥੇ ਫੜੇ ਜਾਣ ਮਗਰੋਂ ਯੂਨਾਨ ਪੁਲਿਸ ਨੇ Faisal Jutt Hanj ਨੂੰ ਡਿਪੋਰਟ ਕਰਕੇ ਪਾਕਿਸਤਾਨ ਵਾਪਸ ਭੇਜਤਾ। ਪਾਕਿਸਤਾਨ ਵਾਪਸ ਆ ਕੇ Faisal Jutt Hanj ਨਸ਼ਾ ਤਸਕਰੀ ਦਾ ਕੰਮ ਕਰਨ ਲੱਗਿਆ। ਦੋਸਤੋ, Faisal Jutt Hanj ਨਸ਼ਾ ਤਸਕਰੀ ਦਾ ਕੰਮ ਪਾਕਿਸਤਾਨ ਪੁਲਿਸ ਨਾਲ ਰਲ ਕੇ ਕਰਦਾ ਸੀ ਤੇ ਉਹ ਪਾਕਿਸਤਾਨ ਪੁਲਿਸ ਨੂੰ ਖਰਚਾ ਵੀ ਦਿੰਦਾ ਸੀ। ਪਿਛਲੇ ਦਿਨੀ Faisal Jutt Hanj ਦੀ ਕਿਸੇ ਪੁਲਿਸ ਅਧਿਕਾਰੀ ਨਾਲ ਅਣਬਣ ਹੋ ਗਈ ਤੇ Faisal Jutt Hanj ਨੇ ਪੁਲਿਸ ਨੂੰ ਖਰਚਾ ਦੇਣਾ ਬੰਦ ਕਰ ਦਿੱਤਾ, ਜਿਸ ਕਾਰਨ ਪਾਕਿਸਤਾਨ ਪੁਲਿਸ ਨੇ Faisal Jutt Hanj ਦੇ ਘਰੇ ਰੇਡ ਕੀਤੀ ਤੇ ਪਾਕਿਸਤਾਨ ਪੁਲਿਸ ਦਾ ਇਹ ਵੀ ਕਹਿਣਾ ਹੈ ਕਿ ਰੇਡ ਦੌਰਾਨ Faisal Jutt Hanj ਨੇ ਉਹਨਾਂ ਤੇ ਫਾਇਰਿੰਗ ਕੀਤੀ ਤੇ ਉਸ ਫਾਇਰਿੰਗ ਕਾਰਨ ਇੱਕ ਕਾਂਸਟੇਬਲ ਦੀ ਮੌਤ ਵੀ ਹੋ ਗਈ। ਪਰ Faisal Jutt Hanj ਕਹਿੰਦਾ ਸੀ ਕਿ ਉਹ ਫਾਇਰਿੰਗ ਉਹਨੇ ਨਹੀਂ ਕੀਤੀ, ਸਗੋਂ ਜਿਸ ਟਾਈਮ ਫਾਇਰਿੰਗ ਹੋਈ ਉਸ ਟਾਈਮ ਉਹ ਆਪਣੇ ਘਰੇ ਵੀ ਨਹੀਂ ਸੀ। ਦੋਸਤੋ, ਇਹ ਵੀ ਕਿਹਾ ਜਾ ਰਿਹਾ ਹੈ ਕਿ ਜਦੋਂ Faisal Jutt Hanj ਦੀ ਪੁਲਿਸ ਅਧਿਕਾਰੀ ਨਾਲ ਅਣਬਣ ਹੋਈ ਤਾਂ ਉਸਨੇ ਪੁਲਿਸ ਅਧਿਕਾਰੀਆਂ ਨੂੰ ਇਹ ਵੀ ਕਿਹਾ ਸੀ ਕਿ ਜੇਕਰ ਤੁਸੀਂ ਮੈਨੂੰ ਜ਼ਿਆਦਾ ਤੰਗ ਕੀਤਾ ਤਾਂ ਮੈਂ ਤੁਹਾਡੀ ਜਨਤਾ ਅੱਗੇ ਪੋਲ ਖੋਲ੍ਹ ਦੇਵਾਂਗਾ, ਮੇਰੇ ਕੋਲ ਸਾਰੇ ਸਬੂਤ ਪਏ ਹਨ। ਤੇ ਇਸੇ ਕਾਰਨ ਪਾਕਿਸਤਾਨ ਪੁਲਿਸ ਨੇ ਆਪਣੀ ਪੋਲ ਖੁੱਲ੍ਹਣ ਦੇ ਡਰ ਤੋਂ Faisal Jutt Hanj ਦਾ Encounter ਕਰ ਦਿੱਤਾ। ਦੋਸਤੋ, ਭਾਵੇਂ ਕੁਝ ਵੀ ਸੀ, ਪਰ Faisal Jutt Hanj ਦੀ ਦਲੇਰੀ ਨੂੰ ਸਾਰੀ ਦੁਨੀਆ ਸਲਾਮ ਕਰਦੀ ਹੈ ਤੇ ਵਰਦੀਆਂ ਗੋਲੀਆਂ 'ਚ ਵੀ Faisal Jutt Hanj ਦੇ ਮੂੰਹੋਂ ਇਹੀ ਸੁਣਿਆ ਜਾ ਰਿਹਾ ਹੈ ਕਿ ਜੇ ਭੱਜ ਗਿਆ ਤਾਂ ਮੈਨੂੰ ਜੱਟ ਨਾ ਕਿਹੋ। ਇਸ ਤੋਂ ਇਹ ਸਾਬਤ ਹੁੰਦਾ ਹੈ ਕਿ ਦਲੇਰੀ ਮੁੱਲ ਨਹੀਂ ਮਿਲਦੀ, ਦਲੇਰੀ ਇਨਸਾਨ ਦੇ ਖੂਨ ਅੰਦਰ ਹੁੰਦੀ ਹੈ। ਦੋਸਤੋ, ਤੁਸੀਂ ਵੀ Faisal Jutt Hanj ਬਾਰੇ ਆਪਣੀ ਰਾਏ ਕਮੈਂਟ ਦੇ ਵਿੱਚ ਜ਼ਰੂਰ ਦਿਓ ਤੇ ਹੋਰ ਇੰਟਰਸਟਿੰਗ ਵੀਡੀਓਜ਼ ਲਈ ਮੇਰਾ ਚੈਨਲ ਸਬਸਕ੍ਰਾਈਬ ਕਰ ਲਿਓ।